ਅਸੀਂ ਸਾਰਿਆਂ ਨਾਲ ਤਫ਼ਸੀਲ ਨਾਲ ਗੱਲ ਕਰ ਰਹੇ ਸੀ ਇਲੈਕਸ਼ਨ ਦੇ ਰਿਜ਼ਲਟਸ ਨੂੰ ਲੈ ਕੇ ਸਾਰੇ ਕੈਂਡੀਡੇਟ ਸਹਿਬਾਨ ਤੇ ਸਭ ਤੋਂ ਅੱਜ ਪਹਿਲੀ ਵਾਰੀ ਬੀਜੇਪੀ ਆਫਿਸ 'ਚ ਮੰਤਰੀ ਬਣ ਦੇ ਬਾਅਦ ਰਵਨੀਜੀ ਆਏ ਹੈ ਇਹਨਾਂ ਦਾ ਸਵਾਗਤ ਉੱਥੇ ਵੀ ਅਸੀਂ ਕਰਕੇ ਆਏ ਹਾਂ ਤੇ ਹੁਣ ਵੀ ਤੁਹਾਡੇ ਸਾਰਿਆਂ ਨਾਲ ਰਵਨੀਜੀ ਜੀ ਨੂੰ ਮੈਂ ਬੇਨਤੀ ਕੀਤੀ ਇਸ ਸਾਰ ਤੁਹਾਡੇ ਸਾਰਿਆਂ ਨਾਲ ਅਸੀਂ ਬੈਠ ਕੇ ਮਸਲੇ ਤੇ ਗੱਲਬਾਤ ਕਰਾਂਗੇ ਅੱਜ ਜਿਹੜੀ ਮੀਟਿੰਗ ਸੀਗੀ ਬੀਜੇਪੀ ਦੀ ਅਸੀਂ ਇਟਸ ਅ ਕੰਟੀਨਿਊਇੰਗ ਪ੍ਰੋਸੈਸ ਅਸੀਂ ਪਹਿਲਾਂ ਕੈਂਡੀਡੇਟਸ ਸਾਰਿਆਂ ਨਾਲ ਗੱਲਬਾਤ ਕੀਤੀ ਹੈ ਉਹਦੇ ਬਾਅਦ ਸਾਡੇ ਜਿਹੜੇ ਡਿਸਟ੍ਰਿਕਟ ਪ੍ਰਧਾਨ ਹੈ ਉਹਨਾਂ ਨਾਲ ਸਾਰੇ ਨਾਲ ਗੱਲਬਾਤ ਅਜੇ ਹੋਣੀ ਹੈ ਉਹਦੇ ਬਾਅਦ ਜਿਹੜੇ ਸਾਡੇ ਇੰਚਾਰजेस ਸੀਗੇ ਉਹ ਇੰਚਾਰजेस ਕਨਵੀਨਰ ਸੀਗੇ ਇਲੈਕਸ਼ਨ ਦੇ ਦੌਰਾਨ ਤੇ ਉਹਦੇ ਬਾਅਦ ਕੋਰ ਕਮੇਟੀ ਤੇ ਸਾਡੇ ਜਿਹੜੇ ਮੈਂਬਰ ਸਹਿਬਾਨ ਹੈ ਇਹਦੇ ਤੇ ਸਰਟਨ ਪੋਲਿਸੀ ਡਿਸੀਜਨ ਲੈਣ ਵਾਸਤੇ ਉਹ ਮੀਟਿੰਗ ਅਜੇ ਤੇ ਬਾਅਦ ਹੋਣੀ ਹੈ ਇਹਨਾਂ ਸਾਰੇ ਮਸਲਾਂ ਨੂੰ ਲੈ ਕੇ ਅੱਜ ਗੱਲਬਾਤ ਹੋਈ ਹੈ ਤੇ ਮੈਂ ਸਾਮਿਲ ਦੀ ਪਾਰਟੀ ਹਾਈ ਲੈਵਲ ਤੇ ਥੋੜੇ ਜਨਾ ਚ ਹਰੇਕ ਸਟੇਟਸ ਤੋਂ ਬੁਲਾ ਕੇ ਇੱਥੇ ਦੀ ਆਪਣੀ ਆਪਣੀ ਰਿਪੋਰਟਸ ਲੈਣਗੇ ਤੇ ਜਿਹੜੀਆਂ ਮੋਟੀ ਮੋਟੀ ਗੱਲਾਂ ਕੈਂਡੀਡੇਟ ਸਾਹਿਬਾਨ ਦੇ ਸਾਹਮਣੇ ਆਈਆਂ ਮੈਂ ਤੁਹਾਡੇ ਨਾਲ ਸਾਂਝੀ ਕਰ ਦਿਆ ਨਾ ਬਾਕੀ ਤਾਂ ਇਹ ਜੇ ਪ੍ਰੋਸੈਸ ਹੈ ਬਾਕੀ ਸਾਰੇ ਸਾਥੀਆਂ ਨਾਲ ਗੱਲਬਾਤ ਹੋਊਗੀ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਨਾਲ ਔਰ ਕਮੇਟੀ ਨਾਲ ਭਾਜਪਾ ਨੇ ਬਹੁਤ ਬਿਹਤਰ ਪਰਫਾਰਮ ਕੀਤਾ ਹੈ ਬਟ ਬੈਟਰ ਇਜ਼ ਨਾਟ ਇਨਾਫ ਵੀ ਹੈਵ ਡਨ ਬੈਟਰ ਬਟ ਬੈਟਰ ਇਜ਼ ਨਾਟ ਇਨਾਫ ਵੀ ਹੈਵ ਟੂ ਸਕਸੀਡ ਬਿਹਤਰ ਆਪਣੇ ਆਪ ਚ ਸਾਡੇ ਵਾਸਤੇ ਇੱਕ ਟੀਚਾ ਨਹੀਂ ਸੀਗਾ ਸਾਡਾ ਟੀਚਾ ਹੈ ਬੀਜੇਪੀ ਨੂੰ ਪੰਜਾਬ ਦੇ ਅੰਦਰ ਕਾਮਯਾਬ ਕਰਨਾ ਉਸ ਦਿਸ਼ਾ ਦੇ ਵਿੱਚ ਕਦਮ ਜਿਹੜਾ ਚੱਕਿਆ ਗਿਆ ਹੈ ਉਦੇ ਵਾਸਤੇ ਮੈਂ ਬਹੁਤ ਆਭਾਰੀ ਹਾਂ ਸਾਡੇ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ ਦਾ ਸਾਡੇ ਹਰੇਕ ਅਹੁਦੇਦਾਰ ਦਾ ਚਾਹੇ ਉਹ ਮੰਡਲ ਪ੍ਰਧਾਨ ਸੀਗੇ ਚਾਹੇ ਸ਼ਕਤੀ ਕੇਂਦਰ ਸੀਗੇ ਚਾਹੇ ਸਾਡੇ ਡਿਸਟ੍ਰਿਕਟ ਪ੍ਰਧਾਨ ਤੇ ਹੋਰ ਸਾਡੇ ਟਿਲ ਕੋਰ ਕਮੇਟੀ ਮੈਂਬਰ ਸਾਹਿਬਾਨ ਸਾਡੇ ਸੰਗਠਨ ਮੰਤਰੀਆਂ ਸਾਡੇ ਇੰਚਾਰਜ ਜਿਹੜੇ ਸੀਗੇ ਰੂਪਾਨੀ ਜੀ ਡਾਕਟਰ ਨਰਿੰਦਰ ਜੀ ਸਾਰਿਆਂ ਦਾ ਮੈਂ ਆਭਾਰੀ ਹਾਂ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅੰਦਰ ਚੱਲ ਕੇ ਪਾਰਟੀ ਨੇ ਜਿਹੜਾ ਪਰਫਾਰਮੈਂਸ ਕੀਤੀ ਹੈ ਸਾਰੇ ਲੋਕ ਇਸ ਗੱਲ ਨੂੰ ਲੈ ਕੇ ਉਤਸ਼ਾਹਤਤਾ ਜਿੱਥੇ ਹੈਗੇ ਵੀ ਸਾਢੇ 6% ਤੋਂ ਵਧਾ ਕੇ ਕਰੀਬਨ ਸਾਢੇ 18% ਤੋਂ ਫालतू ਜਿਹੜਾ ਵੋਟ ਸ਼ੇਅਰ ਵਧਿਆ ਹੈ ਉਹਦੇ ਵਾਸਤੇ ਪੰਜਾਬ ਦੇ ਲੋਕਾਂ ਦੇ ਵਾਸਤੇ ਵੀ ਅਸੀਂ ਆਭਾਰ ਵਿਅਕਤ ਕੀਤਾ ਸਾਡੇ ਸਾਰੇ ਸਾਥੀਆਂ ਨੂੰ ਵੀ ਮੈਂ ਬੇਨਤੀ ਕੀਤੀ ਹੈ ਸਾਰੇ ਸਾਡੇ ਜਿਹੜੇ ਕੈਂਡੀਡੇਟ ਸਹਿਬਾਨ ਸੀਗੇ ਚਾਹੇ ਸਫਲਤਾ ਨਹੀਂ ਮਿਲੀ ਪਰ ਲੋਕਾਂ ਨੇ ਉਹ ਗਰਾ ਦੇਣ ਚੋ ਕਿ ਕਸਰ ਨਹੀਂ ਛੜੀ ਉਹਨਾਂ ਕੋਲ ਜਾ ਕੇ ਉਹਨਾਂ ਦਾ ਧੰਨਵਾਦ ਕਰਨਗੇ ਤੇ ਪਾਰਟੀ ਦੇ ਵੱਲੋਂ ਇੱਕ ਸੰਦੇਸ਼ ਲੈ ਕੇ ਵੀ ਅਗਰ ਗਮਜੀਤ ਬਿੱਟੂ ਜੀ ਨੂੰ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਮੌਕਾ ਦਿੱਤਾ ਹੈ ਪੰਜਾਬ ਦੇ ਨੁਮਾਇੰਦਗੀ ਕਰਨ ਦਾ ਉਹ ਮੈਂ ਸਮਝਦਾ ਬੀਜੇਪੀ ਦਾ ਜਿਹੜਾ ਫੋਕਸ ਹੈ ਪੰਜਾਬ ਦੇ ਉੱਤੇ ਉਹ ਦਰਸਾਉਂਦਾ ਹੈ ਉਹ ਇਹਦੇ ਨਾਲ ਸਾਬਿਤ ਕਰਦਾ ਹੈ ਵੀ ਕਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਦਾ ਆਪਣਾ ਕਰਮ ਭੂਮੀ ਰਹੀ ਹੈ ਉਹਦੇ ਨਾਲ ਉਹਨਾਂ ਦਾ ਜਿਹੜਾ ਲਗਾਵ ਹੈ ਉਹਨੂੰ ਦੇਖਦੇ ਹੋ ਇਹਨਾਂ ਨੂੰ ਮੌਕਾ ਦਿੱਤਾ ਹੈ ਤਾਂ ਮੈਂ ਸਮਝਦਾ ਤੇ ਸਾਨੂੰ ਪੰਜਾਬ ਨੂੰ ਵੀ ਆਸ ਹੈ ਪੰਜਾਬ ਦੇ ਜਿਹੜੇ ਭਖਦੇ ਮੁੱਦੇ ਐ ਉਥੇ ਕੇਂਦਰ ਸਰਕਾਰ ਦੇ ਵਿੱਚ ਜਾ ਕੇ ਬੜੇ ਬਖੂਬੀ ਰੱਖ ਕੇ ਮਜਬੂਤੀ ਨਾਲ ਰੱਖ ਕੇ ਤੇ ਇਹਨਾਂ ਗੱਲਾਂ ਨੂੰ ਅੱਗੇ ਵਧਾਣਗੇ ਇਹਦੇ ਨਾਲ ਹੀ ਜਿਹੜੇ ਅਗਲੇ ਸਾਡੇ ਪ੍ਰੋਗਰਾਮ ਐ ਉਹਦੇ ਵਿੱਚ ਅਸੀਂ ਉਹ ਆਈਡੈਂਟੀਫਾਈ ਕੀਤੇ ਐ ਬਲॉक्स ਜਿਨ੍ਹਾਂ ਨੂੰ ਅਸੀਂ ਮੰਡਲ ਕਹਿੰਦੇ ਆ ਜਿਹੜੇ ਮੰਡਲ ਦੇ ਅੰਦਰ ਸਾਨੂੰ ਲੀਡ ਮਿਲੀ ਹੈ ਬੀਜੇਪੀ ਪਾਰਟੀ ਕਰੀਬਨ 23 ਹਲਕਿਆਂ ਦੇ ਵਿੱਚ ਜਿੱਥੇ ਪਾਰਟੀ ਨੂੰ ਲੀਡ ਮਿਲੀ ਹੈ ਉੱਥੇ ਦੇ ਸਾਰੇ ਮੰਡਲ ਜਿਹੜੇ ਆ ਉਹਨਾਂ ਨੂੰ ਅਸੀਂ ਇੱਕ ਸਪੈਸ਼ਲ ਸਨਮਾਨ ਪੱਤਰ ਸਾਰਿਆਂ ਨੂੰ ਇਸ਼ੂ ਕਰਾਂਗੇ ਤੇ ਇਕੱਲੇ ਉਹ ਹੀ ਨਹੀਂ ਕਿਉਂਕਿ ਉਹਦੇ باوجود ਵੀ ਬਾਕੀ ਹਲਕਿਆਂ ਦੇ ਵਿੱਚ ਵਿਪਰੀਤ ਸਥਿਤੀਆਂ ਦੇ ਅੰਦਰ ਇਸ ਕਿਸਮ ਦਾ ਇੱਕ ਮਾਹੌਲ ਸਿਰਜਿਆ ਗਿਆ ਸੀ ਬੀਜੇਪੀ ਦੇ ਖਿਲਾਫ ਉਹਨੂੰ ਦੇਖਦੇ ਹੋਏ ਉਹਦੇ باوجود ਵੀ ਇੱਕ ਜਿਹੜੀ ਗੱਲ ਸਾਹਮਣੇ ਆਈ ਹੈ ਵੀ ਕਰੀਬਨ ਕਰੀਬਨ ਹਰੇਕ ਥਾਂ ਸਾਡੇ ਬੂਥ ਲੱਗੇ ਹੈ ਵਰਕਰਜ਼ ਨੇ ਹੌਸਲੇ ਨਾਲ ਕੰਮ ਕੀਤਾ ਹੈ ਉਹਨਾਂ ਨੂੰ ਵੀ ਇੱਕ ਰੈਕਗਨਿਸ਼ਨ ਜਿਹੜਾ ਸਰਟੀਫਿਕੇਟ ਪਾਰਟੀ ਉਹਨਾਂ ਨੂੰ ਦੇਊਗੀ ਤੇ ਖਾਸ ਤੌਰ ਤੇ ਉਹਨਾਂ ਹਲਕਿਆਂ ਦੇ ਉੱਤੇ ਅਸੀਂ ਨਿਗਾਹ ਕਰਾਂਗੇ ਜਿੱਥੇ ਚਿੰਤਾ ਦਾ ਵਿਸ਼ਾ ਵੀ ਉਹਦੇ ਵਿੱਚ ਜਿਹੜਾ ਸਾਹਮਣੇ ਆਇਆ ਹੈ ਮੈਂ ਉਸ ਗੱਲ ਦੀ ਜ਼ਿੰਮੇਵਾਰੀ ਫਿਰ ਮ ਆਪਣੇ ਉੱਤੇ ਲੈਣਾ ਕਿਉਂਕਿ ਵਰਕਰਾਂ ਨੇ ਕਸਰ ਨਹੀਂ ਛੱਡੀ ਅਸੀਂ ਚਾਹੇ ਬਹੁਤ ਸਾਰੇ ਹਲਕਿਆਂ ਦੇ ਅੰਦਰ ਵਧੀਆ ਪਰਫਾਰਮ ਕੀਤਾ ਹੈ ਪਰ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਜਿਹੜੇ ਸਾਡੀ ਟਰੈਡੀਸ਼ਨਲ ਸੀਟਸ ਸੀਗੀਆਂ ਤਿੰਨ ਜਿੱਥੇ ਅਸੀਂ ਲੜਦੇ ਰਹੇ ਹਾਂ ਚਾਹੇ ਉਹ ਗੁਰਦਾਸਪੁਰ ਸੀਗੀ ਚਾਹੇ ਅੰਮ੍ਰਿਤਸਰ ਸਾਹਿਬ ਸੀ ਚਾਹੇ ਹੁਸ਼ਿਆਰਪੁਰ ਹੈ ਉਹਨਾਂ ਦੇ ਜਿਹੜੇ ਰਿਜ਼ਲਟ ਆਏ ਉਹ ਸਾਡੀ ਆਸ਼ਾ ਦੇ ਮੁਤਾਬਕ ਨਹੀਂ ਉਹਨੂੰ ਅਸੀਂ ਸਪੈਸ਼ਲੀ ਉਸ ਗੱਲ ਤੇ ਓਹ ਕੇ ਨਿਗਾਹ ਕਰਕੇ ਵੀ ਕਿੱਥੇ ਕੀ ਕਮੀਆਂ ਰਹੀਆਂ ਸੰਗਠਨਾਤਮਕ ਕਮੀਆਂ ਰਹੀਆਂ ਜਾਂ ਕੋਈ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੈ ਸਭ ਤੋਂ ਵੱਡੀ ਸਾਜ਼ਿਸ਼ ਤਾਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕਰ ਚੁੱਕਿਆ ਆ ਵੀ ਆ ਜਿਹੜਾ ਦੋਗਲਾਪਨ ਤੇ ਲੋਕਾਂ ਨੂੰ ਭ੍ਰਮਿਤ ਕਰਨ ਵਾਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਇਕੱਠੇ ਵੀ ਸੀਗੇ ਅੱਡ ਵੀ ਸੀਗੇ ਤੇ ਤੀਜਾ ਫੈਕਟਰ ਜਿਹੜਾ ਮਿਲ ਗਿਆ ਇਹਨਾਂ ਨੇ ਵਿਚਾਲੇ ਅਕਾਲੀਆਂ ਨੇ ਵੀ ਮੈਨੂੰ ਲੱਗਦਾ ਵੀ ਆਪਣੀ ਸੀਟ ਬਚਾਉਣ ਵਾਸਤੇ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਐਡਜਸਟਮੈਂਟਸ ਹੋਈਆਂ ਜਿਦੇ ਕਰਕੇ ਅਕਾਲੀ ਦਾ ਲਗਾਤਾਰ ਅੱਜ ਮੁਸੀਬਤ ਦੇ ਵਿੱਚ ਹੈ ਤੇ ਮੈਂ ਸਮਝਦਾ ਇਟ ਇਜ਼ ਪਾਰਟ ਆਫ देयर ਓਨ ਡੂਇੰਗ ਇਹ ਉਹਨਾਂ ਦੀ ਆਪ ਦੀ ਜਿਹੜੀ ਇਹ ਸਾਜ਼ਿਸ਼ ਸੀ ਆਪਣੀ ਸੀਟ ਬਚਾਉਣ ਵਾਸਤੇ ਬਾਕੀ ਸਾਰੇ ਕੈਂਡੀਡੇਟਸ ਦੀ ਬਲੀ ਚੜਾਈ ਗਈ ਹੈ ਉਹਦਾ ਵੀ ਇੱਕ ਪਹਿਲੂ ਹੈ ਜਿਹੜਾ ਕੋਖਿਆ ਜਾਊਗਾ ਦੇਖਾਂਗੇ ਕਿੰਨਾ ਕਦਾ ਅਸਰ ਪਿਆ ਪਰ ਸਾਡੇ ਵਰਕਰਸ ਨੇ ਕਮੀ ਕੋਈ ਨਹੀਂ ਛੱਡੀ ਉਹਦੇ ਵਾਸਤੇ ਮੈਂ ਉਹਨਾਂ ਦਾ ਆਬਾਰੀਆਂ ਧੰਨਵਾਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਦੇ ਹਾਲਾਤ ਦੇਖ ਕੇ ਹੋਰ ਵੀ ਉਸ ਗੱਲ ਦੇ ਉੱਤੇ ਮੈਨੂੰ ਬਲ ਮਿਲਦਾ ਹੈ ਕਿ ਭਾਜਪਾ ਨੂੰ ਹੀ ਪੰਜਾਬ ਦੇ ਅੰਦਰ ਆਪੋਜੀਸ਼ਨ ਦਾ ਰੋਲ ਨਿਭਾਣਾ ਪਊਗਾ ਚਾਹੇ ਸਾਡੇ ਐਮਐਲਏ ਉੱਥੇ ਦੋ ਹੀ ਹੈ ਪਰ ਆ ਜਿਹੜਾ ਜ਼ਿੰਮੇਵਾਰੀ ਹੈ ਕਿਉਂਕਿ ਇਹ ਦੋਨੋਂ ਪਤਾ ਨਹੀਂ ਰੜੇ ਹੋਏ ਹੈ ਜੋ ਕੁਝ ਹੈ ਲੋਕਾਂ ਨੂੰ ਪਰਮਿਤ ਕਰਨ ਦੀ ਸਥਿਤੀ ਵਿੱਚ ਕਿਉਂਕਿ ਐਮਪੀ ਬਣਨ ਦੇ ਬਾਅਦ ਮੈਨੂੰ ਸਮਝਦਾ ਇਹਨਾਂ ਕੋਲ ਹੈ ਜਾ ਪਰਮਟਾ ਗਿਆ ਵੀ ਵਿਜੀਲੈਂਸ ਤੋਂ ਬਚ ਸਕਦੇ ਉਹ ਵਿਜੀਲੈਂਸ ਵਾਲੀ ਤਲਵਾਰ ਕਾਂਗਰਸ ਦੇ ਸੀਨੀਅਰ ਲੀਡਰਸ ਦੇ ਉੱਤੇ ਅੱਜ ਵੀ ਲਟਕ ਰਹੀ ਹੈ ਦੇ ਮੇ ਬੀ ਉਹ ਐਮਪੀ ਬਣ ਗਏ ਹੋਣੇ ਪਰ ਭਗਵੰਤ ਮਾਨ ਜੀ ਦੀ ਅੱਖ ਚ ਅੱਖ ਪਾ ਕੇ ਗੱਲ ਕਰਨ ਵਾਲੀ ਪੋਜੀਸ਼ਨ 'ਚ ਨਹੀਂ ਆਏ ਇਸ ਕਰਕੇ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਉੱਤੇ ਅਸੀਂ ਗੱਲ ਰੱਖਾਂਗੇ ਚਾਹੇ ਹੈ ਬਿਜਲੀ ਦੀ ਦਰਾਂ ਵਧਾਈਆਂ ਗਈਆਂ ਜਿਹੜਾ ਲੋਕਾਂ ਦੇ ਇੱਕ ਭਰਮ ਸੀਗਾ ਵੀ ਭਗਵੰਤ ਮਾਨ ਜੀ ਆ ਕੇਜਰੀਵਾਲ ਸਾਨੂੰ ਮੁਫਤ ਬਿਜਲੀ ਦੇ ਰਹੇ ਆ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਚਾਨਣਾ ਹੋ ਗਿਆ ਉਹਨਾਂ ਲੋਕਾਂ ਤਾਂ ਘੱਟੋ ਘੱਟ ਜ਼ਰੂਰ ਹੋ ਗਿਆ ਜਿਨ੍ਹਾਂ ਨੂੰ ਇਹ ਬਿੱਲ ਵੱਧ ਕੇ ਆਣਗੇ ਵੀ ਇਹ ਬਿੱਲ ਜਿਹੜੇ ਮੁਫਤ ਬਿਜਲੀ ਦੇ ਬਿੱਲ ਕਿਹਦੇ ਜੇਬ ਚੋਂ ਪੈਸੇ ਕੱਢੇ ਜਾ ਰਹੇ ਆ ਇਸ ਸਰਕਾਰ ਦੀ ਨਲਾਇਕੀ ਨੂੰ ਉਜਾਗਰ ਕਰਨ ਵਾਸਤੇ ਬੀਜੇਪੀ ਪੂਰੀ ਮੁਸਤਦੀਦ ਨਾਲ ਕੰਮ ਕਰੂਗੀ ਤੇ ਸਾਡੇ ਵਰਕਰ ਸਹਿਬਾਨ ਸਾਰੇ ਮਿਲ ਜੁਲ ਕੇ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ ਤਾਂ ਕਿ ਆਉਣ ਵਾਲੇ ਜਿਹੜੇ ਇਲੈਕਸ਼ਨ ਹੈ ਚਾਹੇ ਵਾਈਲ ਇਲੈਕਸ਼ਨ ਹੋਣ ਜਲੰਧਰ ਦਾ ਹੈ ਉਹਦੇ ਬਾਅਦ ਐਮ ਐਲ ਏਜ਼ ਤੇ ਉਹਦੇ ਬਾਅਦ ਪੰਚਾਇਤ ਮਿਊਨਿਸਪੈਲਿਟੀ ਕਾਰਪੋਰੇਸ਼ਨ ਜ਼ਿਲ੍ਹਾ ਪਰਿਸ਼ਦ ਪੰਚਾਇਤ ਸੰਮਤੀਆਂ ਦੇ ਇਲੈਕਸ਼ਨ ਸਾਰੇ ਆਉਣ ਵਾਲੇ ਐ ਉਹਦੇ ਵਾਸਤੇ ਸਾਡੀ ਪਾਰਟੀ ਇਹਦੇ ਤੇ ਵੱਡੇ ਪੱਧਰ ਦੇ ਉੱਤੇ ਆਪਣੀ ਪਾਲਿਸੀ ਬਣਾ ਕੇ ਉਹਦੇ ਤੇ ਸੀ ਕੰਮ ਕਰਾਂਗੇ ਇਸ ਕਰਕੇ ਅੱਜ ਆ ਮੀਟਿੰਗ ਹੋਈ ਹੈ ਇੱਕ ਵਾਰ ਫਿਰ ਤੋਂ ਤੇ ਨਾਲ ਜਿਹੜਾ ਜਿਸ ਕੰਮ ਵਾਸਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਆ ਜ਼ਿੰਮੇਵਾਰੀ ਆpropto ਰਵਨੀਤ ਮਿੱਟੂ ਜੀ ਤੇ ਜਤਾਇਆ ਹੈ ਉਹਦੇ ਉੱਤੇ ਆਪਣਾ ਇਖਤਿਆਰ ਸਮਝ ਕੇ ਪੰਜਾਬ ਕਨੇਓ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਉੱਥੇ ਰਵਨੀਤ ਜੀ ਜਿਹੜਾ ਈਸ਼ੂ ਚੱਕਣਗੇ ਮੈਂ ਅੱਜ ਉਹਨਾਂ ਦੀ ਇੱਥੇ ਪਾਰਟੀ ਆਫਿਸ ਦੇ ਆਉਣ ਦਾ ਫਾਇਦਾ ਉਠਾ ਕੇ ਆਮ ਸੌਰੀ ਆਮਪੋ ਇੰਪੋਜ਼ਿੰਗ ਅਪਨ ਯੂ ਟੇਕਿੰਗ ਬੈਨੀਫਿਟ ਆਫ ਯੋਰ ਪ੍ਰੈਜ਼ੈਂਸ ਹੇਅਰ ਕਿਉਂਕਿ ਇੱਕ ਬਹੁਤ ਵੱਡੀ ਸਮੱਸਿਆ ਪੰਜਾਬ ਦੇ ਸਾਹਮਣੇ ਆਈ ਹੋਈ ਹੈ ਸਾਡੇ ਜਿਹੜੇ ਸੰਤਕਾਰ ਹੈ ਸ਼ੈਲਰ ਸਪੈਸ਼ਲੀ ਉਹਨਾਂ ਦੇ ਸਾਹਮਣੇ ਇੱਕ ਬਹੁਤ ਵੱਡੀ ਸਮੱਸਿਆ ਹੈ ਕਿ ਜਿਹੜਾ ਉਹਨਾਂ ਕੋਲ ਚੌਲ ਪਿਆ ਉਹਦੀ ਲਿਫਟਿੰਗ ਨਹੀਂ ਹੋ ਰਹੀ ਉਹਦੇ ਲਿਫਟਿੰਗ ਕਰਕੇ ਇੱਕ ਤਾਂ ਉਹਨਾਂ ਦੇ ਫਾਈਨੈਂਸ਼ੀਅਲ ਬਰਡਨ ਪੈ ਰਿਹਾ ਕਿਉਂਕਿ ਐਫਸੀਆਈ ਤੇ ਜਿਹੜੀ ਸੈਂਟਰਲ ਏਜੰਸੀਜ਼ ਐ ਉਹਨਾਂ ਕੋਲ ਅੱਗੇ ਲੈ ਜਾਣ ਨੂੰ ਕੋਈ ਜਗ੍ਹਾ ਨਹੀਂ ਉਹਨੂੰ ਸਟੋਰ ਕਿੱਥੇ ਕਰਨ ਤੇ ਉਹਨਾਂ ਦੇ ਲਿਫਟਿੰਗ ਨਹੀਂ ਹੋ ਰਹੀ ਡੈਮੇਜ ਹੋ ਰਿਹਾ ਹੈ ਜਿਹੜਾ ਰਾਈਸ ਐ ਤੇ ਉਹਦੇ ਚ ਇਹ ਮੌਇਸਚਰ ਦਾ ਉਹਨਾਂ ਦੇ ਫਾਈਨੈਂਸ਼ੀਅਲ ਬਰਡਨ ਐ ਬਾਕੀ ਵਿਆਜ ਪੈ ਰਿਹਾ ਤੇ ਉਸ ਤੋਂ ਵੀ ਵੱਡੀ ਗੰਭੀਰ ਗੱਲ ਐ ਜਿਹੜੀ ਸਾਡੇ ਕਿਸਾਨ ਪਰ ਆਜ ਇਸ ਪਾਸੇ ਨਿਗਾਹ ਨਹੀਂ ਕਰ ਰਹੇ ਉਹ ਹੈ ਕਿ ਹੋਰ ਜਦੋਂ ਫਸਲ ਆ ਜੂਗੀ ਜੇ ਅਜਿਹਾ ਝੋਨਾ ਚੱਕਿਆ ਨਹੀਂ ਗਿਆ ਇਹੇ ਝੋ ਚਾਵਲ ਚੱਕਿਆ ਨਹੀਂ ਗਿਆ ਤੇ ਉਹ ਚੰਨਾ ਝੋਨਾ ਲੱਗੂਗਾ ਕਿੱਥੇ ਝੋਨਾ ਜਾ ਕੇ ਉੱਥੇ ਕਿਹੜੇ ਸ਼ੈਲਰ ਦੇ ਵਿੱਚ ਕਿੱਥੇ ਜਾ ਕੇ ਸਟਾਕ ਹੋਊਗਾ ਤੇ ਅਗਰ ਇਸੇ ਤਰ੍ਹਾਂ ਹੀ ਇਹਨਾਂ ਸ਼ੈਲਰਸ ਦੇ ਉੱਤੇ ਇਹਨਾਂ ਦਾ ਨੁਕਸਾਨ ਹੁੰਦਾ ਰਿਹਾ ਜਿਹੜੇ ਸ਼ੈਲਰ ਦੇ ਐਸੋਸੀਏਸ਼ਨਸ ਨੇ ਆ ਕੇ ਮੈਨੂੰ ਦੱਸਿਆ ਵੀ ਘਟੋ ਘਟ ਇੱਕ ਹਜ਼ਾਰ ਸ਼ੈਲਰ ਇਹ ਜਿਹੜੇ ਕਲੋਜ਼ਰ ਦੀ ਸਥਿਤੀ ਤੇ ਹੈ ਸ਼ਾਇਦ ਉਹਨਾਂ ਦੇ ਤਾਲਾ ਲੱਗ ਜੇ ਆ ਕਿਸਾਨ ਭਰਾਵਾਂ ਦੇ ਵਾਸਤੇ ਪੰਜਾਬ ਦੇ ਵਾਸਤੇ ਪੰਜਾਬ ਦੀ ਇਕਨੋਮੀ ਵਾਸਤੇ ਇਹਦੇ ਤੇ ਬਹੁਤ ਵੱਡਾ ਇਹਦਾ ਇੰਪੈਕਟ ਪੈਣ ਜਾ ਰਿਹਾ ਹੈ ਜਿਹਦੇ ਕਰਕੇ ਪੰਜਾਬ ਸਰਕਾਰ ਸੁੱਤੀ ਪਈ ਹੈ ਹੁਣ ਜਦੋਂ ਐ ਐਸੋਸੀਏਸ਼ਨ ਨੇ ਮਾੜੀ ਮੋਟੀ ਕੁ ਹੇਲਜੁਲ ਚਾਲੂ ਕੀਤੀ ਹੈ ਮਿਲੇ ਜਾ ਕੇ ਤਾਂ ਮਾੜੇ ਮੋਟੇ ਸ਼ਾਇਦ ਕੰਨ ਚੱਕੇ ਹੈ ਬੜਾ ਅੱਜ ਤਾਈਂ ਇਸ ਮਸਲੇ ਤੇ ਪੰਜਾਬ ਗਵਰਨਮੈਂਟ ਸੁੱਤੀ ਪਈ ਹੈ ਪਰ ਜ਼ਿੰਮੇਵਾਰੀ ਮੈਂ ਸਮਝਦਾ ਹਾਂ ਵੀ ਸਾਡੇ ਸਾਰਿਆਂ ਦੀ ਹੈ ਪੰਜਾਬ ਦੀ ਜਦੋਂ ਅਸੀਂ ਪੋਜੀਸ਼ਨ ਦੀ ਗੱਲ ਕਰਦੇ ਹਾਂ ਅਸੀਂ ਪੰਜਾਬੀ ਹੋਣ ਦਾ ਵੀ ਸਾਡਾ ਉਹਦੇ ਤੇ ਸਾਡਾ ਰਾਹ ਬਣਦਾ ਹੈ ਇਸ ਕਰਕੇ ਮੈਂ ਬਿੱਟੂ ਜੀ ਨੂੰ ਹੈ ਰਿਕੁਐਸਟ ਕਰੂੰਗਾ ਬਿੱਟੂ ਜੀ ਆ ਆ ਕਿਉਂਕਿ ਜਾਣਦੇ ਬੀਜੇਪੀ ਕਨ ਪ੍ਰਲਾਦ ਜੋਸ਼ੀ ਜੀ ਜਿਹੜੇ ਸਾਡੇ ਕੰਜ਼ਿਊਮਰ ਅਫੇਅਰ ਦੇ ਮੰਤਰੀ ਹੈ ਕਿਉਂਕਿ ਮਹਿਕਮਾ ਅੱਧਾ ਥੋੜਾ ਵੀ ਲੱਗਦਾ ਇਹਦੇ ਵਿੱਚ ਫੂਡ ਪ੍ਰੋਸੈਸਿੰਗ ਦਾ ਫੂਡ ਪ੍ਰੋਸੈਸਿੰਗ ਦਾ ਸਭ ਤੋਂ ਵੱਡਾ ਜਿਹੜਾ ਕੰਮ ਹੈ ਉਹ ਸ਼ੈਲਰ ਪੰਜਾਬ ਦੇ ਅੰਦਰ ਜਿਹੜੇ ਕੰਮ ਕਰ ਰਹੇ ਉਹਦੇ ਵਾਸਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਇਹਦੇ ਉੱਤੇ ਤੁਸੀਂ ਪਲੀਜ਼ ਪ੍ਰਲਾਜ ਜੋਸ਼ੀ ਜੀ ਨਾਲ ਟਾਈਮ ਵੀ ਲੈ ਕੇ ਤੇ ਸਾਰੇ ਡੈਲੀਗੇਸ਼ਨ ਲਾ ਕੇ ਮਿਲ ਕੇ ਇਸ ਮਸਲੇ ਦਾ ਜਿੰਨਾ ਛੇਤੀ ਛੇਤੀ ਹੱਲ ਕਰਾਇਆ ਜਾਵੇ ਪੰਜਾਬ ਤੇ ਪੰਜਾਬ ਦੇ ਕਿਸਾਨਾਂ ਚ ਇਹਦਾ ਬਹੁਤ ਵੱਡਾ ਯੋਗਦਾਨ ਹੋਊਗਾ ਧੰਨਵਾਦ ਸਰ ਥੈਂਕ ਯੂ ਜੀ ਸਰ ਥੈਂਕ ਯੂ ਸਰ ਵਾਹ ਨਹੀਂ ਲਾਣ ਦੀ ਸਾ ਬਾਕੀ ਦਾ ਪਤਾ ਨਹੀਂ ਕਿ ਉਹ ਵਾਹ ਲਾਣ ਰਿਹਾ ਕਿ ਨਹੀਂ ਲਾ ਰਿਹਾ ਮੈਂ ਅੱਜ ਖਬਰ ਤੁਹਾਡੇ ਚੈਨਲਸ ਦੇ ਰਹੀ ਤੇ ਖਬਰਾਂ ਚ ਦੇਖੀ ਹੈ ਵੀ ਮੁੱਖ ਮੰਤਰੀ ਜੀ ਉੱਥੇ ਕਹਿੰਦੇ ਜਾ ਕੇ ਮਕਾਨ ਲੈ ਰਹੇ ਹਨ ਮੁੱਖ ਮੰਤਰੀ ਜੀ ਜਲੰਧਰ ਵੈਸਟ ਸੀਟ ਨਹੀਂ ਚਤਾਨ ਚਲੇ ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਣ ਚਲੇ ਆ ਕਿਉਂਕਿ ਆਂਚ ਆਈ ਖੜੀ ਹੈ ਸਾਬ ਤੇ ਮੈਂ ਐਸੇ ਮੰਚ ਤੇ ਕਹਿ ਕੇ ਆ ਡੈਸੀਗਾ ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਤ ਸ਼ਾਹ ਜੀ ਕਹਿ ਗਏ ਅਮਿਤ ਸ਼ਾਹ ਜੀ ਕੁਝ ਨਹੀਂ ਕਹਿ ਗਏ ਸਾਬ ਅਮਿਤ ਸ਼ਾਹ ਜੀ ਤਾਂ ਸ਼ੀਸ਼ਾ ਦਿਖਾ ਕੇ ਗਏ ਸੀਗੇ ਵੀ ਤੁਹਾਨੂੰ ਤੁਹਾਡੇ ਵਾਲੇ ਐਮਐਲ ਸਾਬਾ ਨੇ ਦੇਖ ਲੈਣਗੇ ਤੇ ਐਮਐਲਏ ਹੁਣ ਦੇਖੋ ਪਾਟਕ ਸਾਹਿਬ ਨਾਲ ਵੀ ਐਮਐਲਿਆਂ ਦੀ ਮੀਟਿੰਗ ਹੋ ਗਈ ਐਮਐਲਏ ਸਾਬਾਹਾਂ ਦੀ ਮੀਟਿੰਗ ਹੁਣ ਨਵੇਂ ਜਿਹੜੇ ਅੱਖ ਬਣਾ ਕੇ ਆਏ ਆ ਸ਼ਾਇਦ ਦਿਖਣ ਠੀਕ ਲੱਗਿਆ ਰਾਘੋ ਚੱਡਾ ਜੀ ਉਹਨਾਂ ਨਾਲ ਵੀ ਮੀਟਿੰਗ ਹੋ ਗਈ ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ ਉਹਨਾਂ ਨਾਲ ਐਮਐਲਏ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅੱਜ ਤੱਕ ਦੇ ਚੀਫ ਮਿਨਿਸਟਰ ਦੇ ਦਰਸ਼ਨ ਨਹੀਂ ਸੀ ਹੋਏ ਤੇ ਰੋਲਾ ਦਾ ਪਿਆ ਖੜਾ ਹੈ ਤੇ ਆ ਹੁਣ ਵੈਸਟ ਦਾ ਰੋਲਾ ਨਹੀਂ ਆ ਦੋ ਸੈਕਟਰ ਦਾ ਰੋਲਾ ਹੈ ਕੋਠੀ ਬਚਦੀ ਹੈ ਕਿ ਨਹੀਂ ਬਚਦੀ ਉਥੇ ਲੈਣੀ ਪਊਗੀ ਕੋਠੀ ਆ ਕੋਠੀ ਤਾਂ ਖਾਲੀ ਕਰਨੀ ਪਊਗੀ ਸਭ ਕਿਰਾਏ ਤੇ ਲੈ ਲੈਣ ਚਾਹੇ ਪੱਕਾ ਮਕਾਨ ਲੈ ਲੈਣ ਆ ਕੋਠੀ ਖਾਲੀ ਹੋਊਗੀ ਮੇਰਾ ਮੰਨਣਾ ਆ ਸਭ ਥੈਂਕ ਯੂ ਦੇਖੋ ਕੀ ਕਰ ਰਹੀ ਹੈ ਨਹੀਂ ਕਰ ਰਹੀ ਹੁਣ ਤਿਆਲ ਤਿਆੜ ਬੈਠੇ ਆ ਉਹਨਾਂ ਦਾ ਤਾਂ ਉਹ ਦੱਸਣ ਕੀ ਕਰ ਰਹੇ ਪਹਿਲਾਂ ਤਾਂ ਬਾਹਰ ਆਣ ਦਾ ਇੰਤਜ਼ਾਮ ਕਰ ਰਹੇ ਉੱਥੇ ਪੱਕਾ ਐਡਰੈਸ ਨਹੀਂ ਬਣਾਣਾ ਚਾਹੁੰਦੇ ਉਹ ਕੋਸ਼ਿਸ਼ ਉਹਨਾਂ ਦੀ ਹੈ ਵੀ ਉਹ ਪਰਮਾਨੈਂਟ ਐਡਰੈਸ ਨਾ ਬਣ ਜੇ ਪਰ ਭਗਵੰਦ ਮਾਨ ਜੀ ਨੂੰ ਪਰਮਾਨੈਂਟ ਐਡਰੈਸ ਇੱਥੇ ਵਾਲਾ ਜਿਹੜੀ 2 ਸੈਕਟਰ ਵਾਲੀ ਕੋਠੀ ਹੈ ਇਹ ਬਦਲਣਾ ਪਊਗਾ ਹਾਲਾਤ ਐਜੇ ਬਣ ਰਹੇ ਆ ਪੋਲਿਟੀਕਲ ਜੋ ਕੁਝ ਮੈਂ ਦੇਖ ਸਕਦਾ ਸਰ ਮੈਂ ਕੋਈ ਧੰਕੀ ਨਹੀਂ ਦੇ ਰਿਹਾ ਮੈਂ ਤਾਂ ਕਹਿ ਰਿਹਾ ਇੰਤਜ਼ਾਮ ਕਰ ਲਿਓ ਪਿਛਲੀ ਵਾਰੀ ਦੇਖੋ ਹੋਣ ਕੀ ਜਾ ਰਿਹਾ ਥੋੜੇ ਦਿਨਾਂ ਚ ਇੱਕ ਬਹੁਤ ਹੀ ਮਸ਼ਹੂਰ ਸ਼ਾਦੀ ਦੀ ਉਹ ਆਉਣ ਵਾਲੀ ਐਨੀਵਰਸਰੀ ਆਉਣ ਵਾਲੀ ਹੈ ਉਧਰੋਂ ਅਲਰਟ ਫੇਰ ਆਏ ਖੜੇ ਐ ਮੀਟੀਰੋਲੋਜੀਕਲ ਡਿਪਾਰਟਮੈਂਟ ਦੇ ਇਸ ਕਰਕੇ ਪਹਿਲਾਂ ਤਿਆਰੀ ਕਰ ਲੈਣੀ ਚਾਹੀਦੀ ਹੈ ਹੜ੍ਹ ਆ ਲਈ ਕਿਉਂਕਿ ਪਿਛਲੀ ਵਾਰ ਸੁੱਤੇ ਰਹਿ ਗਏ ਪੰਚਕੁਲਾ ਜੇ ਰੋਡ ਸ਼ੇਅ ਕਰ ਰਹੇ ਸੀ ਇੱਥੇ ਆੜਾ ਦਵਾੜਾ ਚੰਡੀਗੜ੍ਹ ਦਾ ਚਾਹੇ ਮੋਹਾਲੀ ਸੀਗਾ ਚਾਹੇ ਡੇਰਾ ਬੱਸੀ ਸੀਗਾ ਇਹ ਸਾਰੇ ਰੁੜ ਗਏ ਇਸ ਕਰਕੇ ਪਹਿਲਾ ਇੰਤਜ਼ਾਮ ਉਹ ਵੀ ਕਰ ਲੈਣ ਮਕਾਨ ਦਾ ਵੀ ਇੰਤਜ਼ਾਮ ਕਰ ਲੈਣ ਬਾਅਦ ਚ ਕਰਨ ਵੀ ਮਨ ਤਾਂ ਪਤਾ ਨਹੀਂ ਲੱਗਿਆ ਅੰਦਰੋਂ ਧਿਆੜ ਚੋਂ ਹੀ ਆਰਡਰ ਆ ਗਿਆ ਵੀ ਥੋੜਾ ਗੰਭਿਸ਼ਾਓ ਹੋਰ ਹੀ ਹੈ ਜੀ ਮੀਟਿੰਗ ਕਰ ਰਹੇ ਆ ਮੈਂ ਤੁਹਾਨੂੰ ਦੱਸਿਆ ਵੀ ਇਸ ਆਨ ਗoing ਪ੍ਰੋਸੈਸ ਸਾਡੀ ਮੀਟਿੰਗਸ ਜੇ ਹੋਰ ਵੀ ਬਾਕੀ ਹੈਗੀਆਂ ਉਸੇ ਸਾਰੀ ਗੱਲ ਕਰਾਂਗੇ ਸਾਰੇ ਮਸਲੇ ਸਾਹਿਬ ਦੇਖੋ ਪੰਜਾਬ ਬੜੀ ਆਸਾਨ ਨਾਲ ਅਸੀਂ ਸਾਡੀ ਆ ਮੈਂ ਸਮਝਦਾ ਵੀ ਸਾਨੂੰ ਨਹੀਂ ਮੌਕਾ ਮਿਲਿਆ ਉਸ ਜਿੱਤ ਦੀ ਜਿਹੜੀ ਮਾਲਾ ਸੀ ਉਹਦੇ 'ਚ ਆਪਣਾ ਪੰਜਾਬ ਦੇ ਫੁੱਲ ਉਸ 'ਚ ਪਾਸ ਕੀਏ ਪਰ ਮੋਦੀ ਜੀ ਦਾ ਪੰਜਾਬ ਦੇ ਨਾਲ ਲਗਾਵ ਹੈ ਅਸੀਂ ਆਪਣਾ ਹੱਕ ਸਮਝਦੇ ਹਾਂ ਇਸ ਕਰਕੇ ਪੰਜਾਬ ਦੇ ਮੁੱਦੇ ਜਿੱਥੇ ਇਹ ਕੰਮ ਸਰਕਾਰ ਦੇ ਕਰਨ ਵਾਲੇ ਹੈ ਹੁਣ ਸ਼ੈਲਰਜ਼ ਦੀ ਪ੍ਰੋਬਲਮ ਹੈ ਸੁਨੀਲ ਜਾਕੜ ਕਿਉਂ ਚਿੱਠੀਆਂ ਲਿਖੇ ਸਾਡੇ ਮੰਤਰੀ ਜੀ ਕੀ ਕਰ ਰਹੇ ਸਿਵਲ ਸਪਲਾਈਸ ਵਾਲੇ ਹੋ ਸਕਦਾ ਉਹਨਾਂ ਦੀ ਆਪਣੇ ਕੋਈ ਪ੍ਰੋਬਲਮਜ਼ ਹੋਣ ਘਟਾਰੂ ਚੱਕਦੀਆਂ ਪਰ ਜਾ ਤਾਂ ਸਕਦੇ ਹੈ ਜਾ ਕੇ ਪ੍ਰਲਾਜੋਸ਼ੀ ਜੀ ਨੂੰ ਪਹਿਲੀ ਚਿੱਠੀ ਉਹਨਾਂ ਨੂੰ ਲਿਖਣੀ ਚਾਹੀਦੀ ਸੀਗੀ ਸੁਨੀਲ ਜਾਕੜ ਕਿਉਂ ਲਿਖੇ ਕਿਉਂਕਿ ਸੁਨੀਲ ਜਾਖੜਿਆ ਬੀਜੇਪੀ ਨੂੰ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭਜਦੇ ਸਾਹਿਬ ਅਸੀਂ ਅਸੀਂ ਸਾਡੇ ਦੇ ਲੋਕਾਂ ਨੇ ਭਰੋਸਾ ਕੀਤਾ ਹੈ ਸਾਨੂੰ ਜੇ 19% ਵੋਟ ਦਿੱਤੇ ਹੈ ਸਾਡੀ ਜ਼ਿੰਮੇਵਾਰੀ ਹੋਰ ਸਾਡੇ ਤੇ ਬਣ ਗਈ ਅਸੀਂ ਪੰਜਾਬ ਦੇ ਮੁੱਦੇ ਚੱਕਾਂਗੇ ਸਾਨੂੰ ਇੱਕ ਆਵਾਜ਼ ਮਿਲ ਗਈ ਉੱਥੇ ਇਹਨਾਂ ਨੂੰ ਅਸੀਂ ਫੜ ਕੇ ਨਾਲ ਚਾਹੇ ਹੁਣ ਪ੍ਰਲਾਦ ਚੋਸ਼ੀ ਜੀ ਕੋਲ ਜਾਣਾ ਹੈ ਚਾਹੇ ਅਸੀਂ ਐਡਮਿਨਿਸਟ੍ਰੇਸ਼ਨ ਮਿਨਿਸਟਰ ਸਾਹਿਬ ਕੋਲ ਜਾਣਾ ਹੈ ਆ ਕੰਮ ਜਿਹੜੇ ਐ ਤਾਂ ਅਸੀਂ ਕਰਵਾਣੇ ਐ ਸਭ ਪਿੱਛੇ ਲੱਗ ਕੇ ਕਰਾਵਾਂਗੇ ਬਿਹਤਰ ਹੋਊਗਾ ਅਗਰ ਭਗਵੰਦ ਮਾਨ ਜੀ ਨੂੰ ਪ੍ਰੋਬਲਮ ਆ ਰਹੀ ਹੈ ਬੈਠ ਕੇ ਗੱਲ ਕਰਨ ਆ ਕੇ ਮਿਲਣ ਰਣਨੀਧਿਨ ਉਹ ਤਾਂ ਝਾਕੀ ਕੰਮ ਕਰੀਏ ਸੀ ਬਿਲਕੁਲ ਸਾਬ ਕਿਸਾਨੀ ਮਸਲਾ ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਹਾਂ ਵੀ ਇੱਕ ਬਹੁਤ ਹੀ ਮਚੂਰ ਐਂਡ ਸੰਬਡੀ ਵਿਦ ਅ ਵੈਲਥ ਆਫ ਪੋਲਿਟੀਕਲ ਐਕਸਪੀਰੀਅੰਸ ਐਡਮਿਨਿਸਟ੍ਰੇਸ਼ਨ ਐਕਸਪੀਰੀਅੰਸ ਸ਼ਿਵਰਾਜ ਜੁਹਾਂਜੀ ਉਹਨਾਂ ਨੂੰ ਜਿਹੜਾ ਖੇਤੀ ਮੰਤਰੀ ਬਣਾਇਆ ਤੇ ਉਹਨਾਂ ਦੇ ਮੰਤਰੀ ਬਣਨ ਦੇ ਨਾਲ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਵੀ ਅਗਰ ਐਗਰੀਕਲਚਰ ਦੀ ਦੇਸ਼ ਦੇ ਅੰਦਰ ਜਿਹੜੀ ਗਰੋਥ ਰੇਟ ਹੈ ਤੇ ਮਧਿਆ ਪ੍ਰਦੇਸ਼ ਦਾ ਗਰੋਥ ਰੇਟ ਕੰਪੇਅਰ ਕਰਕੇ ਦੇਖੋਗੇ ਕੋਈ ਉਹਦੇ ਬਾਅਦ ਸੁਣੀ ਨਾ ਕਰਨੋ ਕਿਸੇ ਚੀਜ਼ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਇਸ ਕਰਕੇ ਆ ਸਤਿਭਾਵਨਾ ਹੈ ਸਭ ਤੋਂ ਪਹਿਲਾਂ ਤੁਸੀਂ ਮੇਰੀ ਚਿੱਠੀ ਚਾਹੇ 에ਅਰਪੋਰਟ ਵਾਲੀ ਚੱਕ ਲਈ ਚਾਹੇ ਅੱਜ ਮੈਂ ਸ਼ੈਲਰ ਦੀ ਲਿਖੀ ਉਸ ਤੋਂ ਪਹਿਲਾਂ ਜਿਹੜਾ ਮੈਂ ਪਹਿਲਾਂ ਟਵੀਟ ਪਾਇਆ ਸੀਗਾ ਚਿੱਠੀ ਦੇ ਨਹੀਂ ਭਾਈ ਟਵੀਟ ਪਾਇਆ ਸੀਗੀ ਉਹ ਸੀਗਾ ਪ੍ਰਧਾਨ ਮੰਤਰੀ ਜਿਹਨੇ ਸਭ ਤੋਂ ਪਹਿਲਾਂ ਜਿਹੜੀ ਫਾਈਲ ਸਾਈਨ ਕੀਤੀ ਸੀਗੀ ਉਹ ਕਿਸਾਨ ਸਨਮਾਨ ਨਹੀਂ ਦਿੱਤੀ ਕੀਤੀ ਸੀ ਸਾਹਿਬ ਤੇ ਕਿਸਾਨਾਂ ਦਾ ਮਸਲਾ ਪ੍ਰਧਾਨ ਮੰਤਰੀ ਜੀ ਦੇ ਦਿਮਾਗ ਦੇ ਸਭ ਤੋਂ ਪਹਿਲੇ ਪਾਇਦਾਨ ਤੇ ਹੈ ਤੇ ਸਾਡੇ ਪਹਿਲੇ ਪਾਇਦਾਨ ਤੇ ਹੈ ਅਸੀਂ ਕਿਸਾਨਾਂ ਦੇ ਮਸਲੇ ਦਾ ਹੱਲ ਕਰਾਂਗੇ ਸਭ ਹੋ ਸਕਦਾ ਹੈ ਵੀ ਕਿਸਾਨ ਦੇ ਜਿਹੜੇ ਅਖੋਤੀ ਆਗੂ ਹੈ ਉਹਨਾਂ ਦੇ ਮਸਲੇ ਸਾਡੇ ਤੋਂ ਨਾ ਹੋਣ ਪਰ ਕਿਸਾਨਾਂ ਦੇ ਜਿਹੜੇ ਜੈਨੂਇਨ ਇਸ਼ੂਜ਼ ਐ ਉਹਨਾਂ ਨੂੰ ਐਡਰੈਸ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਬਿਲਕੁਲ ਤੇ ਸਾਡੇ ਜਿਹੜੇ ਐਗਰੀਕਲਚਰ ਮਨਿਸਟਰ ਸ਼ਿਵਰਾਜ ਜੀ ਚੋਹਾਨ ਸਾਹਿਬ ਐ ਉਹ ਬਹੁਤ ਹੀ ਤਤਪਰ ਐ ਐਂਡ ਇਸ ਕੇਪੇਬਲ ਮਾਨੂੰ ਪੂਰੀ ਉਮੀਦ ਐ ਕਿ ਪੰਜਾਬ ਤੇ ਪੂਰੇ ਦੇਸ਼ ਦੇ ਕਿਸਾਨਾਂ ਦੀ ਸਮੱਸਿਆ ਉਹਨੂੰ ਹੱਲ ਕਰਾਂਗੇ ਪੰਜਾਬ ਤੇ ਦੇਖੋ ਸਭ ਹਰੇਕ ਵਿਅਕਤੀ ਜਦੋਂ ਮੈਂ اپੋਜੀਸ਼ਨ 'ਚ ਬੈਠਾ ਹੁੰਦਾ ਮੇਰਾ ਰੋਲ ਹੋਰ ਹੁੰਦਾ ਆ ਜਿਹੜਾ ਅੱਜ ਇਸ ਨੋਟ ਸਿਟਿੰਗ ਐਜ਼ ਰਵਨੀਤ ਬਿੱਟੂ ਜੀ ਹੀ ਸਿਟਿੰਗ ਐਜ਼ ਅ ਮਿਨਿਸਟਰ ਇਨ ਦਾ ਯੂਨੀਅਨ ਮਿਨਿਸਟਰ ਆਫ ਮਿਨਿਸਟਰ ਆਫ ਸਟੇਟ ਇਨ ਦਾ ਕੈਬਨਿਟ ਅੱਜੇ ਦੇਸ਼ ਦੀ ਗੱਲ ਕਰਨੀ ਹੈ ਪਰਿਵਾਰ ਦੇ ਅੰਦਰ ਬੈਠ ਕੇ ਇਹਨਾਂ ਨੇ ਜੋ ਕੁਝ ਕੀਤਾ ਹੈ ਦੇਸ਼ ਵਾਸਤੇ ਜੋ ਕੋਈ ਫੈਸਲੇ ਲਏ ਹੈ ਤੇ ਉਹ ਵੀ ਮੈਂ ਸਮਝਦਾ ਵੀ ਇੱਕ ਜਿਹੜਾ ਪਾਰਟੀ ਪੱਧਰ ਤੇ ਫੈਸਲਾ ਪਾਰਟੀ ਦਾ ਪੱਧਰ ਦਾ ਹੈ ਵੀ ਐਵਰੀਬਡੀ ਇਸ ਸੇਮ ਇਨ ਫਰੰਟ ਆਫ ਲਾ ਸਾਰਿਆਂ ਵਾਸਤੇ ਕਾਨੂੰਨੀ ਜੋ ਪ੍ਰਕਿਰਿਆ ਹੈ ਉਹਦੇ ਹਿਸਾਬ ਨਾਲ ਸਾਰਿਆਂ ਨੂੰ ਜਿਹਦਾ ਜੋ ਹੱਕ ਬਣਦਾ ਉਹਨੂੰ ਉਹਨਾਂ ਨੂੰ ਮਿਲਣਾ ਚਾਹੀਦਾ ਪਹਿਲਾਂ ਤਾਂ ਪ੍ਰਧਾਨ ਜੀ ਦੇ ਹੁੰਦੇ ਪ੍ਰੈਸ ਕਾਨਫਰੈਂਸ ਇਹਨਾਂ ਦੀ ਆ ਪਰ ਇਹਨਾਂ ਦਾ ਧੰਨਵਾਦ ਹੀ ਮੈਨੂੰ ਮੌਕਾ ਦਿੱਤਾ ਨਾਲ ਤੇ ਜਿਹੜੀ ਵੀ ਗੱਲ ਸੈਂਟਰ ਗਵਰਨਮੈਂਟ ਤੱਕ ਪਹੁੰਚਾਉਣ ਦੀ ਆ ਉਹ ਮੈਂ ਬਖੂਬੀ ਆਪਣੀ ਜ਼ਿੰਮੇਵਾਰੀ ਨਿਭਾਉਂਗਾ ਤੇ ਪਹਿਲਾਂ ਮੈਂ ਅੱਜ ਧੰਨਵਾਦ ਕਰਦਾ ਜਖੜ ਸਾਹਿਬ ਦਾ ਕਿਉਂਕਿ ਪ੍ਰਧਾਨ ਜਿਹੜੇ ਵੀ ਪਾਰਟੀ ਦੇ ਉਹ ਬਹੁਤ ਵੱਡਾ ਰੋਲ ਹੁੰਦਾ ਕੋਈ ਵੀ ਸੂਬੇ ਦੇ ਜਿਹਨੂੰ ਵੀ ਉੱਥੇ ਮੰਤਰੀ ਬਣਾਉਣਾ ਕੈਬਨਿਟ ਚ ਲੈ ਕੇ ਜਾਣਾ ਜਾਂ ਯੂਨੀਅਨ ਆਫ ਗਵਰਨਮੈਂਟਸ ਲੈ ਕੇ ਜਾਣਾ ਮੈਂ ਖਾਸ ਤੌਰ ਤੇ ਬੀਜੇਪੀ ਤੇ ਸਾਡੇ ਪ੍ਰਧਾਨ ਜਾਖੜ ਸਾਹਿਬ ਦਾ ਮੈਂ ਇਸ ਕਰ ਲਈ ਧੰਨਵਾਦ ਕਰਦਾ ਵੀ ਮੇਰੇ ਤੇ ਇਹਨਾਂ ਨੇ ਅਸ਼ੀਰਵਾਦ ਜਿਹੜਾ ਉਹ ਦਿੱਤਾ ਹੈ ਦਿਲ ਦੀਆਂ ਗ੍ਰਾਹੀਆਂ ਤੋਂ ਇਹਨਾਂ ਦਾ ਧੰਨਵਾਦ ਦੂਜੀ ਗੱਲ ਤੁਸੀਂ ਬਿਲਕੁਲ ਠੀਕ ਕਿਹਾ ਇਹ ਮੈਂ 2009 ਚ ਜਦੋਂ ਪਹਿਲੀ ਵਾਰ ਐਮਪੀ ਬਣਿਆ ਉਦੋਂ ਦਾ ਲਗਾਤਾਰ ਇਹ ਪਾਰਲੀਮੈਂਟ ਦੇ ਵਿੱਚ ਤੇ ਸਰਕਾਰ ਦੇ ਕੋਲੇ ਛੋਟਦਾ ਰਿਹਾ ਇਹ 'ਚ ਕੋਈ ਸ਼ੱਕ ਨਹੀਂ ਹੁਣ ਵੀ ਜਿਹੜੇ ਪ੍ਰਾਇਓਰਿਟੀ ਆ ਉਹਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਇਹ ਉਹ ਰੇਲਵੇਜ਼ ਦੇ ਹੈਗਾ ਹੈ ਹੁਣ ਮੈਂ ਜਿਵੇਂ ਜਾਖੜ ਸਾਹਿਬ ਨੇ ਕਿਹਾ ਅਸੀਂ ਜਿਹੜੀ ਪੰਜਾਬ ਸਰਕਾਰ ਆ ਉਹਦੇ ਨਾਲ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਉਹਨਾਂ ਨਾਲ ਗੱਲ ਕਰਾਂਗੇ ਪਰ ਇਹਦੇ ਲਈ ਸੈਂਟਰਲ ਗਵਰਨਮੈਂਟ ਆ ਜਿਹੜੀ ਉਹਦੀ ਪ੍ਰਾਇੋਰਟੀ ਤੇ ਆ ਉਹਦੇ ਵੱਲੋਂ ਕੋਈ ਵੀ ਕਮੀ ਆ ਜਿਹੜੀ ਨਹੀਂ ਰਹੂਗੀ ਮੈਂ ਕੱਲ ਹੀ ਇਸ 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 ਬਾਰੇ ਜਿਹੜੇ ਪ੍ਰਾਇੋਰਟੀ ਤੇ ਰੱਖੇ ਹੋਏ ਨੇ ਰੇਲਵੇ ਨੇ ਪੰਜਾਬ ਦੇ ਵਿੱਚੋਂ ਇੱਕ ਇੱਕ ਪ੍ਰੋਜੈਕਟ ਹੈਗਾ ਦੋ ਟੋਟੇ ਨੇ ਇੱਕ ਰਾਜਪੁਰਾ ਤੁਸੀਂ ਪੱਟੀ ਵਾਲਾ ਛੱਡਿਆ ਨੇ ਉਹ ਵੀ ਬੜਾ ਇੰਪੋਰਟੈਂਟ ਹੈ ਸਾਰੀਆਂ ਗੱਲਾਂ ਕਰਾਂਗੇ ਜਾ ਕੇ ਬੈਠਣ ਤਾਂ ਦਿਓ ਕੁਰਸੀ ਤੇ ਅਸੀਂ ਇਹ ਰੇਕਰ ਧੰਨਵਾਦ ਕਰੇ ਇਹ ਲੋਕਾਂ ਦਾ ਲੋਕਾਂ ਨੇ ਹੰਗਾਰਾ ਦਿੱਤਾ ਹੈ ਤੇ ਸਾਰਾ ਕੁਝ ਹੀ ਕਰਾਂਗੇ ਕੋਈ ਕਸਰ ਜਿਹੜੀ ਹੈ ਪੰਜਾਬ ਲਈ ਦੇਸ਼ ਲਈ ਨਹੀਂ ਛੱਡਣੀ ਪੰਜਾਬ ਲਈ ਤਾਂ ਸਾਡਾ ਆਪ ਦਾ ਜਦੋਂ ਜਿੱਥੇ ਜਿਸ ਸੂਬੇ ਦਾ ਹੁੰਦਾ ਬੰਦਾ ਉਹਦੇ ਲਈ ਕਮੀ ਕੋਈ ਛੱਡਣ ਦਾ ਮਤਲਬ ਹੀ ਨਹੀਂ ਬਣਾਇਆ ਇਹ ਇਸ ਕਰਕੇ ਹੋਰ ਕਾਹਦੇ ਲਈ ਬਣਾਇਆ ਇਹ ਕੋਈ ਕਮੀ ਛੱਡੀ ਨਹੀਂ ਜਾਉਂਦੀ ਹਾਂਜੀ ਜਿਵੇਂ ਦੇਖੋ ਇਸ ਵੇਲੇ ਜਾਕਰ ਸਾਹਿਬ ਬੈਠੇ ਨੇ ਸਾਡੀ ਪ੍ਰਾਇੋਰਟੀ ਸਭ ਦੀ ਪਰਿਵਾਰ ਦੀ ਵੀ ਜਿਵੇਂ ਕਿ ਆ ਵੀ ਪੰਜਾਬ ਦਾ ਅਮਨ ਸ਼ਾਂਤੀ ਪ੍ਰਾਇੋਰਟੀ ਸਾਡੀ ਉਹ ਆ ਕਿਉਂਕਿ ਬੜੀਆਂ ਵੱਡੀਆਂ ਕਈ ਚੇਂਜੇਸ ਜਿਹੜੀਆਂ ਨੇ ਇਹ ਲੋਕ ਸਭਾ ਦੇ ਵਿੱਚ ਆਈਆਂ ਅਸੀਂ ਉਸ ਕੰਨ ਨੂੰ ਸਾਰੀਆਂ ਨੂੰ ਦੇਖਣਾ ਹੈ ਇਸ ਵੇਲੇ ਕਿਉਂਕਿ ਸਰਕਾਰ ਤੀਜੀ ਵਾਰ ਬਣੀਆ ਮੋਦੀ ਸਾਹਿਬ ਦੀ ਤੇ ਪੰਜਾਬ ਉਹਨਾਂ ਦੀ ਪ੍ਰਾਇੋਰਟੀ ਤੇ ਤੇ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਲਈ ਪੰਜਾਬ ਦੇ ਆਪਸ ਵਿੱਚ ਏਕਤਾ ਲਈ ਹਿੰਦੂ ਸਿੱਖ ਸਭ ਇਕੱਠੇ ਰਹਿਣ ਉਹ ਇਕਤਾ ਲਈ ਜਿਹੜੇ ਵੀ ਸਹੀ ਕਦਮ ਹੋਣਗੇ ਉਹ ਅਸੀਂ ਚੱਕਾਂਗੇ ਪਿੱਛੇ ਨਹੀਂ ਹਟਾਂਗੇ ਥੈਂਕ ਯੂ